ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਇੱਕ ਦੋ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਆਉਣ ਤੱਕ ਜਾਂ ਪੇ ਕਮਿਸ਼ਨ ਦਾ ਜੋ ਵੀ ਨੋਟੀਫਿਕੇਸ਼ਨ ਆਉਣਾ ਉਹ ਰਿਲੀਜ਼ ਹੋਣ ਤੱਕ ਪੰਜਾਬ ਦੇ ਜਿੰਨੇ ਵੀ ਵੱਖ-ਵੱਖ ਵਿਭਾਗ ਨੇ ਉਹਨਾਂ ਦੇ ਵਿੱਚ ਚੱਲ ਰਹੀਆਂ ਭਰਤੀਆਂ ਦੇ ਜਿਹੜੇ ਨਿਯੁਕਤੀ ਪੱਤਰ ਹੈ ਉਹਨਾਂ 'ਤੇ ਰੋਕ ਲਗਾਈ ਜਾਂਦੀ ਹੈ। ਸਾਥੀ ਕੁਝ ਜੁੜੇ ਨੇ, ਫਿਰ ਤੋਂ ਦੁਬਾਰਾ ਤੋਂ ਸ਼ੁਰੂਆਤ ਕਰਦੇ ਹਾਂ। ਸਾਥੀਓ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਥੀਓ, ਗੱਲਬਾਤ ਕਰ ਰਹੇ ਹਾਂ। ਮੈਂ ਉਨਾਹਠ ਸੌ ਚੁਰਾਨਵੇਂ ਤੇਈ ਸੌ ਚੌਂਹਠ ਕੇਡਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਇੱਕ ਦੋ ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੱਲ ਰਹੀਆਂ ਭਰਤੀਆਂ ਦੀ ਨਿਯੁਕਤੀ ਪੱਤਰਾਂ 'ਤੇ ਰੋਕ ਲਗਾਈ ਜਾਂਦੀ ਹੈ। ਕਾਰਨ ਉਹਦਾ ਇਹ ਦੱਸਿਆ ਕਿ ਪੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ। ਜਿਹੜਾ ਨਵਾਂ ਪੇ ਕਮਿਸ਼ਨ ਹੈ ਜੋ ਮੌਜੂਦਾ ਚੱਲ ਰਿਹਾ, ਉਸ ਤੋਂ ਮੇਰੇ ਖਿਆਲ ਛੇਵਾਂ ਲਾਗੂ ਕਰਨ ਗਏ, ਛੇਵਾਂ ਜਾਂ ਸੱਤਵਾਂ, ਮੈਨੂੰ ਕਲੀਅਰ ਨਹੀਂ ਹੈਗਾ। ਪਰ ਉਹਨਾਂ ਨੇ ਪੇ ਕਮਿਸ਼ਨ ਦਾ ਹਵਾਲਾ ਦੇ ਕੇ ਤਾਂ ਨਿਯੁਕਤੀ ਪੱਤਰਾਂ 'ਤੇ ਰੋਕ ਲਗਾਉਣ ਦੀ ਜਿਹੜੀ ਹੈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਔਰ ਮੈਂ ਪੰਜਾਬ ਭਰ ਦੇ ਈਟੀਟੀ ਕਾਡਰ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਰਕਾਰ ਇੱਕ ਡਰਾਮਾ ਕਰ ਰਹੀ ਹੈ ਤੁਹਾਨੂੰ ਰੁਜ਼ਗਾਰ ਤੋਂ ਵਾਂਝੇ ਰੱਖਣ ਦਾ। ਸਰਕਾਰ ਦੀਆਂ ਕਿਸੇ ਵੀ ਚਾਲਾਂ ਵਿੱਚ ਨਾ ਆਓ, ਕਿਸੇ ਵੀ ਭਰੋਸੇ ਵਿੱਚ ਨਾ ਆਓ, ਕਿਸੇ ਵੀ ਤਰ੍ਹਾਂ ਦੀ ਚਾਲ ਵਿੱਚ ਜਾਂ ਗੱਲ ਵਿੱਚ ਨਾ ਆਓ। ਸਰਕਾਰ ਸਿਰਫ ਤੁਹਾਨੂੰ ਰੁਜ਼ਗਾਰ ਦੇਣ ਦਾ ਲਗਭਗ ਪਿਛਲੇ ਤਿੰਨ ਸਾਲਾਂ ਤੋਂ ਡਰਾਮਾ ਕਰ ਰਹੀ ਹੈ, ਰੁਜ਼ਗਾਰ ਬਿਲਕੁਲ ਨਹੀਂ ਦੇ ਰਹੀ। ਖਾਸ ਕਰ ਈਟੀਟੀ ਵਾਲਿਆਂ ਨਾਲ ਤੇ ਜਮਾਂ ਹੀ ਵੈਰ ਪਾਈ ਬੈਠੀ ਹੈ। ਸੋ ਮੈਂ ਕਾਡਰ ਨੂੰ ਦੱਸ ਦੇਣਾ ਚਾਹੁੰਦਾ ਕਿ ਪੇ ਕਮਿਸ਼ਨ ਦਾ ਹੁਣ ਤੱਕ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਪੇ ਕਮਿਸ਼ਨ ਹਰ ਦਸ ਸਾਲ ਬਾਅਦ ਜਿਹੜਾ ਰਿਵਾਈਜ਼ ਹੁੰਦਾ। ਸੋ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਿਸੇ ਵੀ ਸਰਕਾਰ ਨੇ ਹਜੇ ਤੱਕ ਪੇ ਕਮਿਸ਼ਨ ਨੂੰ ਲੈ ਕੇ ਨਿਯੁਕਤੀ ਪੱਤਰਾਂ ਤੇ ਰੋਕ ਨਹੀਂ ਲਗਾਈ। ਆਮ ਆਦਮੀ ਪਾਰਟੀ ਦੀ ਸਰਕਾਰ ਐਸੀ ਦੇਖਣ ਵਿੱਚ ਆਈ ਹੈ ਕਿ ਪੇ ਕਮਿਸ਼ਨ ਨੂੰ ਲੈ ਕੇ ਨਿਯੁਕਤੀ ਪੱਤਰਾਂ ਤੇ ਰੋਕ ਲਗਾਈ ਜਾ ਰਹੀ ਹੈ। ਇਹ ਸਿਰਫ ਇੱਕ ਬਹਾਨਾ ਹੈ ਰੁਜ਼ਗਾਰ ਨਾ ਦੇਣ ਦਾ, ਤਾਂ ਕਿ ਲੋਕਾਂ ਨੂੰ ਇਹ ਲੱਗੇ, ਜਨਤਾ ਨੂੰ ਇਹ ਲੱਗੇ, ਈਟੀਟੀ ਕਾਡਰ ਨੂੰ ਇਹ ਲੱਗੇ ਕਿ ਦੇਖੋ ਜੀ, ਹੁਣ ਤਾਂ ਕੋਈ ਮਤਲਬ ਕਿ ਨਵਾਂ ਮੁੱਦਾ ਛੇੜ ਮਤਲਬ ਛਿੜ ਗਿਆ, ਇਸ ਤੋਂ ਬਿਨਾਂ ਤੁਹਾਨੂੰ ਕੰਮ ਹੀ ਨਹੀਂ ਹੋਣਾ। ਸਾਥੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜੇ ਵੀ ਸਾਥੀ ਕੱਲ੍ਹ ਨੂੰ, ਪਰਸੋਂ ਨੂੰ ਜਦੋਂ ਵੀ ਸੰਘਰਸ਼ ਦਾ ਹਿੱਸਾ ਬਣ ਰਹੇ ਨੇ, ਉਹਨਾਂ ਸਾਥੀ ਨੂੰ ਮੈਂ ਬੇਨਤੀ ਕਰਦਾ ਕਿ ਸਾਥੀਓ, ਆਪਣੇ ਹੱਕਾਂ ਲਈ ਇੱਕ ਵਾਰ ਫਿਰ ਤੋਂ ਡਟ ਜਾਓ ਔਰ ਐਸੇ ਡਟਿਓ, ਸਭ ਤੋਂ ਜ਼ਰੂਰੀ ਗੱਲ ਜਿਹੜੀ ਕਹਿਣ ਜਾ ਰਿਹਾ, ਐਸੇ ਡਟਿਓ ਕਿ ਜਦ ਤੱਕ ਤੁਹਾਨੂੰ ਆਫਰ ਲੈਟਰ ਦੇ ਕੇ ਸਕੂਲਾਂ ਵਿੱਚ ਨਹੀਂ ਭੇਜਿਆ ਜਾਂਦਾ, ਓਨੀ ਦੇਰ ਤੱਕ ਡਟੇ ਰਹਿਣਾ, ਘਰਾਂ ਨੂੰ ਵਾਪਸ ਨਹੀਂ ਪਰਤਣਾ। ਪਹਿਲਾਂ ਸਰਕਾਰ ਨੇ ਕੇਸਾਂ ਦਾ ਹਵਾਲਾ ਦੇ ਕੇ, ਜੱਜਮੈਂਟਾਂ ਦਾ ਹਵਾਲਾ ਦੇ ਕੇ, ਆ ਫਲਾਣੀ ਜੱਜਮੈਂਟ ਆ ਗਈ, ਲਿਸਟ ਰੀਕਾਸਟ ਕਰਨੀ ਹੈ, ਉਹਦੇ ਵਾਸਤੇ ਮਹੀਨਿਆਂ ਬੱਧੀ ਸਮਾਂ ਲੈ ਲਿਆ, ਜਿਹੜੀ ਕਿ ਸਿਰਫ ਇੱਕ ਡਰਾਮੇਬਾਜ਼ੀ ਸੀ। ਤਾਂ ਹੁਣ ਕੋਈ ਕੇਸ ਨਹੀਂ ਹੈ, ਕੋਈ ਐਕਸਟਰਾ ਕੋਈ ਜੱਜਮੈਂਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਿੱਧਾ ਸਟੇਸ਼ਨ ਚੋਇਸ ਕਰਾ ਕੇ ਤੇ ਨਿਯੁਕਤੀ ਪੱਤਰ ਦੇਣੇ ਆ। ਸਰਕਾਰ ਉਹਦੇ ਵਿੱਚ ਵੀ ਆਨਾਕਾਨੀ ਕਰ ਰਹੀ ਹੈ। ਇੱਕ ਨਵਾਂ ਨੋਟੀਫਿਕੇਸ਼ਨ ਕੱਢ ਕੇ ਪੇ ਕਮਿਸ਼ਨ ਦਾ ਰੌਲਾ ਪਾ ਕੇ, ਲਓ ਜੀ, ਨਿਯੁਕਤੀ ਪੱਤਰ ਹੀ ਨਹੀਂ ਦੇਣੇ। ਹੋਇਆ ਕੀ ਕਿ ਜਿਹੜਾ ਵਿਸ਼ੇਸ਼ ਸਕੱਤਰ ਹੈ ਜਾਂ ਇਹਨਾਂ ਦਾ ਮੁੱਖ ਪ੍ਰਮੁੱਖ ਸਕੱਤਰ ਹੈ, ਉਹਦੇ ਵੱਲੋਂ ਇੱਕ ਲੈਟਰ ਇਸ਼ੂ ਕਰਵਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਵਿਭਾਗਾਂ 'ਚ ਜਿੰਨੇ ਵੀ ਚੱਲ ਰਹੀਆਂ ਭਰਤੀਆਂ, ਉਹਨਾਂ ਦੇ ਨਿਯੁਕਤੀ ਪੱਤਰਾਂ 'ਤੇ ਰੋਕ ਲਗਾਈ ਜਾਂਦੀ ਹੈ। ਦੱਸੋ ਕਿਆ ਬਾਤ ਹੈ ਯਾਰ, ਕਿਆ ਡਰਾਮੇਬਾਜ਼ੀ ਹੈ। ਤੇ ਆਹ ਜਿਹੜੇ ਜਿਨ੍ਹਾਂ ਨੂੰ ਹੁਣੇ ਨਿਯੁਕਤੀ ਪੱਤਰ ਦੇ ਕੇ ਹਟੇ ਨੇ, ਫਿਰ ਉਹਨਾਂ ਦੀ ਤੁਸੀਂ ਤਨਖਾਹਾਂ ਰੋਕ ਦੋਗੇ? ਜਿਹੜੇ ਆ ਰੀਸੈਂਟਲੀ ਹੁਣੇ ਹੀ ਆ ਦੋ ਚਾਰ ਦਿਨ ਪਹਿਲਾਂ ਜੁਆਇਨ ਕੀਤੇ ਨੇ ਜਾਂ ਮਹੀਨਾ ਪਹਿਲਾਂ ਜੁਆਇਨ ਕੀਤੇ ਨੇ, ਕੀ ਉਹਨਾਂ ਦੀ ਰਿਪੋਰਟ ਆਉਣ ਤੱਕ, ਪੇ ਕਮਿਸ਼ਨ ਦੀ ਰਿਪੋਰਟ ਆਉਣ ਤੱਕ ਤੁਸੀਂ ਉਹਨਾਂ ਦੀਆਂ ਤਨਖਾਹਾਂ ਰੋਕ ਦੋਗੇ? ਇੱਦਾਂ ਦਾ ਸਾਥੀ ਬਿਲਕੁਲ ਨਹੀਂ ਹੁੰਦਾ। ਜਿਹੜੇ ਸਕੇਲ ਤੇ ਪਹਿਲੇ ਵਾਲੇ ਸਾਥੀ ਜੁਆਇਨ ਕੀਤੇ ਨੇ, ਉਸੇ ਸਕੇਲ ਤੇ ਤੁਹਾਨੂੰ ਵੀ ਜੁਆਇਨ ਕਰਾਇਆ ਜਾ ਸਕਦਾ। ਤੁਹਾਨੂੰ ਜੁਆਇਨ ਕਰਾਉਣ, ਜਦੋਂ ਨਵੇਂ ਸਕੇਲ ਦੀ ਰਿਪੋਰਟ ਆਉਂਦੀ ਹੈ ਤਾਂ ਉਹ ਲਾਗੂ ਤੁਰੰਤ ਪ੍ਰਭਾਵ ਤੋਂ ਲਾਗੂ ਕੀਤਾ ਜਾ ਸਕਦਾ।
ਸੋ ਸਰਕਾਰ ਡਰਾਮੇਬਾਜ਼ੀ ਕਰ ਰਹੀ ਹੈ। ਅੱਜ ਲਾਈਵ ਆਉਣ ਦਾ ਮੁੱਦਾ ਇਹੀ ਸੀ ਕਿ ਪੇ ਸਕੇਲ ਦਾ ਬਿਲਕੁਲ ਡਰਾਮਾ ਹੈ। ਪੇ ਸਕੇਲ ਦੀ ਰਿਪੋਰਟ ਹੈ ਜਿਹੜੀ, ਤੁਸੀਂ ਕੀ ਸੋਚਦੇ ਹੋ ਕਿ ਉਹ ਅੱਜ ਹੀ ਤਿਆਰ ਹੋ ਜੂਗੀ? ਪੇ ਸਕੇਲ ਦਾ ਸੁਣ ਲਓ, ਸੈਂਟਰ ਦਾ ਸ਼ਾਇਦ ਹੁਣ ਸੱਤਵਾਂ ਅੱਠਵਾਂ ਪੇ ਸਕੇਲ ਆਉਣ ਜਾ ਰਹੀ ਹੈ, ਤਾਂ ਇਹਨਾਂ ਦਾ ਅਜੇ ਛੇਵਾਂ ਵੀ ਪ੍ਰੋਪਰ ਨਹੀਂ ਚੱਲ ਰਿਹਾ। ਕਿਸੇ ਨੂੰ ਮਿਲ ਰਿਹਾ, ਕਿਸੇ ਨੂੰ ਨਹੀਂ ਮਿਲ ਰਿਹਾ। ਤਾਂ ਹਮੇਸ਼ਾ ਹੀ ਸੈਂਟਰ ਦੇ ਪੇ ਸਕੇਲ ਨਾਲੋਂ ਸਟੇਟ ਦਾ ਪੇ ਸਕੇਲ ਜਿਹੜਾ ਇੱਕ ਸਕੇਲ ਹੈ ਜਿਹੜਾ ਪਿੱਛੇ ਚੱਲਦਾ। ਜੇ ਸੈਂਟਰ ਸੱਤਵਾਂ ਦੇਗਾ ਤਾਂ ਪੰਜਾਬ 'ਚ ਛੇਵਾਂ ਚੱਲ ਰਿਹਾ ਹੁੰਦਾ। ਸੋ ਇਵੇਂ ਦਾ ਰੌਲਾ। ਸੋ ਇਹ ਨਾ ਸੋਚੋ ਕਿ ਉਹ ਐਡਾ ਸੌਖਾ ਹੈਗਾ, ਇੰਨਾ ਸੌਖਾ ਨਹੀਂ ਹੈਗਾ, ਉਹਨੂੰ ਸਮਾਂ ਲੱਗਣਾ। ਉਹਨੂੰ ਤਾਂ ਇੱਕ ਸਾਲ ਲੱਗ ਜਾਊਗਾ, ਦੋ ਸਾਲ ਵੀ ਲੱਗ ਸਕਦੇ, ਤੇ ਤੁਸੀਂ ਇੱਕ ਸਾਲ ਇਹਨਾਂ ਦੀ ਵੇਟ ਕਰੀ ਜਾਓਗੇ। ਸੋ ਇਹਨਾਂ ਨਾਲ ਸਿੱਧੇ ਮੱਥੇ ਹੋ ਕੇ ਸਾਥੀਓ ਸੰਘਰਸ਼ ਕਰਨਾ ਪੈਣਾ ਜੇ ਨਿਯੁਕਤੀ ਪੱਤਰ ਲੈਣੇ ਆ ਤਾਂ, ਨਹੀਂ ਤਾਂ ਇਹ ਤਾਂ ਨਿੱਤ ਨਵਾਂ ਸਿਆਪਾ ਤੁਹਾਡੇ ਅੱਗੇ ਖੜ੍ਹਾ ਕਰਦੇ ਰਹਿਣਗੇ। ਜਦ ਕਿ ਪੇ ਕਮਿਸ਼ਨ ਦਾ ਕੋਈ ਰੌਲਾ ਹੀ ਨਹੀਂ। ਪੇ ਕਮਿਸ਼ਨ ਦਾ ਮਤਲਬ ਕੀ ਹੈ? ਪੇ ਕਮਿਸ਼ਨ ਦਾ ਮਤਲਬ ਇਹ ਹੈ ਕਿ ਦਸ ਸਾਲਾਂ ਬਾਅਦ ਤੁਹਾਡੀ ਤਨਖਾਹ ਰਿਵਾਈਜ਼ ਹੋ ਰਹੀ ਹੈ। ਜਿਹੜਾ ਮਹਿੰਗਾਈ ਵਧੀ ਹੈ ਜਾਂ ਕੁਛ ਵੀ ਹੈਗਾ, ਜੋ ਇੱਕ ਪੇ ਕਮਿਸ਼ਨ ਦਾ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਕੇ ਤੁਹਾਡੀ ਤਨਖਾਹ 'ਚ ਵਾਧਾ ਹੋਣਾ। ਉਹ ਯਾਰ ਵਾਧਾ ਜਦੋਂ ਹੋਊਗਾ ਦੇ ਦਿਓ, ਤੁਸੀਂ ਜਿਹੜਾ ਘਾਟਾ ਹੈ ਉਹ ਤਾਂ ਦਿਓ। ਜਿੰਨੀ ਤਨਖਾਹ ਮੌਜੂਦਾ ਚੱਲ ਰਹੀ ਹੈ ਤੁਸੀਂ ਉਹਦੇ 'ਤੇ ਨਿਯੁਕਤੀ ਪੱਤਰ ਦੇ ਦਿਓ, ਜਦੋਂ ਵਾਧਾ ਆਊਗਾ ਉਦੋਂ ਦੇਖਿਆ ਜਾਊਗਾ। ਤੁਸੀਂ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਵਿੱਚ ਸਕੂਲਾਂ ਵਿੱਚ ਪਹੁੰਚਾਓ। ਜਦੋਂ ਵਾਧੇ ਦਾ ਨੋਟੀਫਿਕੇਸ਼ਨ ਆ ਜਾਏਗਾ ਉਹਦੇ ਤੋਂ ਤੁਸੀਂ ਇਮੀਡੀਏਟ ਇਫੈਕਟ ਤੋਂ ਤੁਸੀਂ ਜੁਆਇਨ ਕਰਾ ਦਿਆ ਜੀ। ਕਿੰਨੀ ਕੁ ਮੁਸ਼ਕਿਲ ਗੱਲ ਆ। ਹਾਂ ਬਿਲਕੁਲ, ਕਿਸੇ ਸਾਥੀ ਨੇ ਕਿਹਾ, ਰਕੇਸ਼ ਥਾਪਰ ਕਹਿੰਦੇ ਸਿਕਸਥ ਸਕੇਲ ਚੱਲ ਰਿਹਾ। ਦੇਖੋ ਸੈਂਟਰ ਮੇ ਸੈਂਟਰ ਮੇਰੇ ਖਿਆਲ ਅੱਠਵੇਂ ਪੇ ਸਕੇਲ ਦੀ ਜਿਹੜੀ ਕਮੇਟੀ ਬਣਾ ਰਹੀ ਹੈ, ਔਰ ਇੱਥੇ ਛੇਵਾਂ ਹੀ ਚੱਲ ਰਿਹਾ, ਇਹਨਾਂ ਸੱਤਵਾਂ ਵੀ ਲਾਗੂ ਨਹੀਂ ਕੀਤਾ। ਸੈਂਟਰ ਸਰਕਾਰ ਸਾਥੀਓ ਸੱਤਵਾਂ ਪੇ ਸਕੇਲ ਦੇ ਰਹੀ ਹੈ, ਅੱਠਵੀਂ ਦੀ ਕਮੇਟੀ ਗਠਿਤ ਹੋ ਗਈ, ਆਪਣੇ ਬਿਠਾਤੀ ਹੈ ਸੈਂਟਰ ਗੌਰਮੈਂਟ ਨੇ। ਸੈਂਟਰ ਦੇ ਵਿੱਚ ਅੱਠਵਾਂ ਪੇ ਸਕੇਲ ਦੀ ਕਮੇਟੀ ਬੈਠ ਗਈ ਹੈ, ਬਣ ਜਾਊਗੀ ਸਾਲ ਦੇ ਅੰਦਰ ਅੰਦਰ ਬਣ ਜਾਊਗੀ। ਉਹਨੂੰ ਵੀ ਸਾਲ ਇੱਕ ਲੱਗਣਾ, ਸਾਲ ਡੇਢ ਸਾਲ। ਤੇ ਤੁਸੀਂ ਇਹ ਨਾ ਸੋਚੋ ਕਿ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਤੇ ਪੇ ਸਕੇਲ ਅੱਜ ਜੇ ਕਮੇਟੀ ਬੈਠੂਗੀ ਤੇ ਉਹਨੇ ਮਹੀਨੇ ਨੂੰ ਜਾਂ ਪੰਦਰਾਂ ਦਿਨਾਂ ਨੂੰ ਨੋਟੀਫਿਕੇਸ਼ਨ ਕੱਢ ਦੇਣਾ ਤੇ ਪੇ ਸਕੇਲ ਲਾਗੂ ਹੋ ਜਾਊਗਾ। ਇਹਨਾਂ ਨੂੰ ਤਾਂ ਸਾਲ ਲੱਗ ਜਾਂਦਾ। ਜਿਹੜੇ ਪੁਰਾਣੇ ਸਾਥੀ ਨੇ ਜਾਂ ਜੋਬ ਕਰ ਰਹੇ ਨੇ, ਕਿਸੇ ਨੂੰ ਪੁੱਛ ਕੇ ਦੇਖ ਲਓ, ਪੇ ਸਕੇਲ ਦੀ ਜਦੋਂ ਗੱਲ ਸ਼ੁਰੂ ਹੁੰਦੀ ਹੈ ਉਹ ਕਮੇਟੀ ਕਦੋਂ ਬਹਿੰਦੀ ਹੈ, ਉਹ ਕਦੋਂ ਉਹਦਾ ਖਰੜਾ ਤਿਆਰ ਹੁੰਦਾ, ਕਿੰਨਾ ਟਾਈਮ ਲੱਗਦਾ, ਕਿਸੇ ਨੂੰ ਪੁੱਛ ਕੇ ਤਾਂ ਦੇਖੋ। ਸਾਲ ਤੋਂ ਵੱਧ ਦਾ ਸਮਾਂ ਲਾ ਜਾਂਦੇ ਨੇ।
ਬਾਕੀ ਅਸੀਂ ਕਮੇਟੀ ਯਾਰ ਪੇ ਸਕੇਲ ਦੀ ਇਹਨਾਂ ਦੀ ਕਮੇਟੀ ਤੋਂ ਲੈਣਾ ਕੀ ਹੈ? ਸਾਨੂੰ ਨਿਯੁਕਤੀ ਪੱਤਰ ਚਾਹੀਦੇ ਆ। ਹਾਂ, ਬਿਲਕੁਲ ਸਹੀ ਸਾਥੀ ਨੇ ਕਿਹਾ ਕਿ ਅੱਠਵਾਂ ਪੇ ਸਕੇਲ ਆ ਜਿਹੜਾ ਉਹ ਛੱਬੀ ਨੂੰ ਲੱਗਣਾ, ਕਿਉਂਕਿ ਅਖਬਾਰ 'ਚ ਵੀ ਆਇਆ ਹੈ ਨਾ, ਮੀਡੀਆ 'ਚ ਵੀ ਆਇਆ, ਸੋ ਸਾਰਿਆਂ ਨੇ ਦੇਖਿਆ ਹੀ ਹੈ। ਅਜੇ ਉਹਦੀ ਕਮੇਟੀ ਸੈਂਟਰ ਗੌਰਮੈਂਟ ਨੇ ਬਿਠਾਈ ਹੈ, ਉਹ ਬਿਠਾਈ ਹੈ, ਇੱਕ ਸਾਲ ਉਹਨੂੰ ਪੂਰਾ ਲੱਗਣਾ ਸਾਥੀਓ ਤਿਆਰ ਹੁੰਦੇ ਤੇ ਦੋ ਹਜ਼ਾਰ ਛੱਬੀ ਨੂੰ ਉਹ ਲਾਗੂ ਹੋਣਾ, ਯਾਨੀ ਇੱਕ ਸਾਲ ਲੱਗਦਾ ਕਮੇਟੀ ਤਿਆਰ, ਮਤਲਬ ਉਹ ਖਰੜਾ ਤਿਆਰ ਕਰਨ ਲਈ ਵੀ ਕਿੰਨੇ ਪਰਸੈਂਟ ਦੇਣਾ, ਕੀ ਦੇਣਾ, ਕਿਵੇਂ ਦੇਣਾ। ਮੈਨੂੰ ਤਾਂ ਉਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਪਰ ਪੂਰਾ ਇੱਕ ਸਾਲ ਲੱਗਦਾ, ਇੰਨਾ ਮੈਨੂੰ ਪਤਾ। ਸੋ ਤੇਈ ਸੌ ਚੌਂਹਠ ਉਨਾਹਠ ਸੌ ਚੁਰਾਨਵੇਂ ਕਾਡਰ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਰਕਾਰ ਦੀਆਂ ਚਾਲਾਂ ਵਿੱਚ ਨਾ ਆਓ। ਪੇ ਕਮਿਸ਼ਨ ਵਾਲਾ ਕੋਈ ਰੌਲਾ ਨਹੀਂ ਹੈਗਾ, ਆਪਦੇ ਨਿਯੁਕਤੀ ਪੱਤਰ ਲਓ, ਜਦੋਂ ਲਾਗੂ ਹੋਏਗਾ ਉਦੋਂ ਦੇਖਿਆ ਜਾਊਗਾ। ਜਿਹੜਾ ਮੌਜੂਦਾ ਸਾਨੂੰ ਉਹ ਚਾਹੀਦਾ, ਜਿਹੜੇ ਮੌਜੂਦਾ ਚੱਲ ਰਿਹਾ ਸਾਨੂੰ ਉਹ ਚਾਹੀਦਾ। ਜਦੋਂ ਕਮੇਟੀ ਬਣੂਗੀ ਯਾਰ ਅਸੀਂ ਕਮੇਟੀ ਤੋਂ ਕੀ ਲੈਣਾ ਦੇਣਾ, ਸਾਨੂੰ ਇਹਦਾ ਨਿਯੁਕਤੀ ਪੱਤਰ ਚਾਹੀਦੇ। ਸੋ ਸਾਥੀਓ, ਅੱਜ ਦਾ ਮੇਰਾ ਮਕਸਦ ਇੰਨਾ ਹੀ ਸੀਗਾ ਲਾਈਵ ਹੋਣ ਦਾ, ਕਿਉਂਕਿ ਕੱਲ੍ਹ ਨੂੰ ਸਾਥੀ ਸੰਘਰਸ਼ ਵੀ ਕਰ ਰਹੇ ਨੇ। ਸੋ ਸ਼ਾਇਦ ਜਿਹੜੇ ਸੰਘਰਸ਼ 'ਚ ਕੱਲ੍ਹ ਨੂੰ ਜਾ ਰਹੇ ਨੇ ਉਹਨਾਂ ਨੂੰ ਪਤਾ ਵੀ ਹੋਊਗਾ, ਪਰ ਮੈਨੂੰ ਲੱਗਦਾ ਵੱਡੀ ਵੀ ਗਿਣਤੀ ਵਿੱਚ ਕੇਡਰ ਨੂੰ ਸ਼ਾਇਦ ਨਹੀਂ ਪਤਾ ਇਸ ਚੀਜ਼ ਦਾ ਕਿ ਸਾਡੀ ਨਿਯੁਕਤੀ ਦੇ ਨਾਲ ਪੇ ਸਕੇਲ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਕਿਉਂਕਿ ਜੇ ਅੱਜ ਕਮੇਟੀ ਬੈਠੂਗੀ ਉਹਨੇ ਸਾਲ ਲਾ ਦੇਣਾ ਤਿਆਰ ਕਰਦੇ ਖਰੜਾ, ਤੇ ਤੁਸੀਂ ਸਾਲ ਭਰ ਘਰੇ ਬੈਠੇ ਰਹੋਗੇ। ਬਾਕੀ ਸਾਨੂੰ ਉਹਦੇ ਨਾਲ ਲੈਣਾ ਦੇਣਾ ਕੀ ਹੈ, ਉਹ ਜਦੋਂ ਲਾਗੂ ਹੋਊਗਾ ਉਦੋਂ ਦੇਖੀ ਜਾਊਗੀ। ਜਿਹੜਾ ਮੌਜੂਦਾ ਚੱਲ ਰਿਹਾ ਸਾਨੂੰ ਉਹ ਦੇ ਦਿਓ, that's all. ਸੋ ਸਾਥੀਓ, ਇਹਦੇ ਨਾਲ ਹੀ ਦਿਓ ਇਜਾਜ਼ਤ, ਉਹ ਸੰਘਰਸ਼ ਦੇ ਵਿੱਚ ਕੱਲ੍ਹ ਨੂੰ ਤਕੜੇ ਹੋ ਕੇ ਜਾਓ। ਸਾਥੀਓ, ਤੁਹਾਡੇ ਕਮੈਂਟ ਪੜ੍ਹ ਰਿਹਾ। बालाजी आर्ट्स, मुझे बताओ क्या बात है, हमारे पास सभी मुश्किलों का हल है। ਭਰਾਵਾ ਤੇਰੇ ਕੋਲ ਹੱਲ ਹੈ ਤੇ ਉਨਾਹਠ ਸੌ ਚੁਰਾਨਵੇਂ ਤੇ ਤੇਈ ਚੌਂਹਠ ਦੇ ਨਿਯੁਕਤੀ ਪੱਤਰ ਦਵਾ ਦੇ। ਮਾਰ ਕੋਈ ਮੰਤਰ ਜੀ ਹੈਗਾ ਤਾਂ, ਮੈਨੂੰ ਤਾਂ ਮੰਤਰ ਵਾਲਾ ਬੰਦਾ ਲੱਗ ਰਿਹਾ। ਹਾਂ, ਕਿਸੇ ਨੇ ਲਿਖਿਆ ਕਿ ਕੈਂਸਲ ਕਰਤਾ ਪ੍ਰੋਟੈਸਟ, ਇਹ ਮਾੜੀ ਗੱਲ ਹੈ। ਨਹੀਂ, ਚਲੋ ਯਾਰ, ਜਿਹਨੇ ਰੱਖਿਆ ਕੈਂਸਲ ਕਰਨ ਦਾ ਅਧਿਕਾਰ ਵੀ ਉਹ ਨਹੀਂ, ਉਹਨਾਂ ਨੇ ਕੈਂਸਲ ਕਰਤਾ, ਕੋਈ ਗੱਲ ਨਹੀਂ। ਪਰ ਹਾਂ, ਮੈਂ ਤੁਹਾਨੂੰ ਆਗਾਹ ਕਰ ਰਿਹਾ, ਜਾਗਰੂਕ ਕਰ ਰਿਹਾ ਕਿ ਪੇ ਸਕੇਲ ਦਾ ਸਾਡੀ ਹਾਂ, ਇਹ ਜ਼ਰੂਰ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਜੁਆਇਨਿੰਗ ਧਰਨੇ ਨੇ ਦਵਾਉਣੀ ਹੈ, ਨਾ ਕਿ ਸਰਕਾਰ ਨੇ, ਕਿਉਂਕਿ ਭਰਤੀ ਵੀ ਧਰਨਿਆਂ ਨਾਲ ਹੀ ਆਈ ਸੀ, ਜੁਆਇਨਿੰਗ ਵੀ ਧਰਨਿਆਂ ਨਾਲ ਹੀ ਹੋਣੀ ਹੈ। ਨਹੀਂ ਤੇ ਇਹਨਾਂ ਨੇ ਤਾਂ, ਮੈਂ ਤੁਹਾਨੂੰ ਪਹਿਲਾਂ ਵੀ ਪਿਛਲੇ ਦਿਨੀਂ ਅੱਜ ਜਦੋਂ ਹੁਣ ਪਿੱਛੇ ਜਿਹੇ ਰੌਲਾ ਪਿਆ, ਕਹਿੰਦੇ ਜੀ ਅੱਜ ਜਨਵਰੀ ਦੇ ਪਹਿਲੇ ਹਫ਼ਤੇ ਜੁਆਇਨ ਕਰਾ ਦੇਣਗੇ। ਮੈਨੂੰ ਜਿਹਦੇ ਜਿਹਦੇ ਫੋਨ ਆਏ, ਉਹ ਸਾਰੇ ਕਹਿੰਦੇ ਜੀ ਹੁਣ ਤਾਂ ਸਾਡਾ ਕੰਮ ਹੋਇਆ ਪਿਆ ਜੀ, ਆਹ ਹੁਣ ਤਾਂ ਸਾਡਾ ਕੰਮ ਹੋਇਆ ਪਿਆ ਜੀ, ਆਹ ਹੁਣ ਸਟੇਸ਼ਨ ਚੋਇਸ ਹੋ ਗਈ, ਆਹ ਹਫ਼ਤੇ ਨੂੰ ਜੁਆਇਨ ਕਰਾ ਦੇਣਗੇ। ਉਹ ਮੈਂ ਕਿਹਾ ਨਹੀਂ ਯਾਰ, ਤੁਸੀਂ ਮੇਰੀ ਵੀਡੀਓ ਕੱਢ ਕੇ ਦੇਖ ਲਓ, ਸਤਾਈ ਤੱਕ ਲਿਜਾਣ ਨੂੰ ਫਿਰਦੇ ਆ। ਹੁਣ ਆ ਗਈ ਉਹੀ ਗੱਲ, ਹੁਣ ਕਹਿੰਦੇ ਪੇ ਸਕੇਲ ਦਾ ਰੌਲਾ ਜੀ, ਜਦ ਕਿ ਤੁਹਾਨੂੰ ਖੁਦ ਨੂੰ ਨਹੀਂ ਪਤਾ ਕਿ ਪੇ ਸਕੇਲ ਨੂੰ ਸਮਾਂ ਕਿੰਨਾ ਲੱਗਦਾ। ਪੇ ਸਕੇਲ ਦੀ ਰਿਪੋਰਟ ਤਿਆਰ ਕਰਦੇ ਕਰਦੇ ਸਾਥੀ ਇੱਕ ਸਾਲ ਤੋਂ ਵੱਧ ਦਾ ਸਮਾਂ ਲਾ ਦਿੰਦੇ ਨੇ। ਇਹਨੂੰ ਹਲਕੇ 'ਚ ਨਾ ਲਿਆ ਜੇ। ਸੋ ਸਾਥੀਓ।